PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਭਾਵੇਂ ਉਹ ਸਰਕਾਰ ਪੰਜਾਬ ਦੀ ਹੋਵੇ ਜਾਂ ਫਿਰ ਭਾਰਤ ਦੀ ਹੋਵੇ। ਇਸ ਵਕਤ ਜਿਸ ਦੇ ਵਿੱਚ ਸਭ ਤੋਂ ਵੱਧ ਕੰਮ ਕਰਨ ਦੀ ਲੋੜ ਹੈ ਸਿੱਖਿਆ ਦੇ ਖੇਤਰ 'ਚ ਔਰ ਮੈਡੀਕਲ ਦੇ ਖੇਤਰ ਦੇ ਵਿੱਚ, ਲਗਭਗ ਇਹੀ ਦੋਵੇਂ ਡਿਪਾਰਟਮੈਂਟ ਭਾਰਤ ਦੇ ਪੂਰੇ ਤਰੀਕੇ ਨਾਲ ਡੁੱਬੇ ਹੋਏ ਨੇ। ਗੱਲ ਪੰਜਾਬ ਦੀ ਕਰ ਲੈਂਦੇ ਆ। ਬੜੇ ਬੜੇ ਸੁਪਨੇ ਦਿਖਾਏ ਗਏ ਸੀ ਪੰਜਾਬ ਦੀ ਜਨਤਾ ਨੂੰ ਕਿ ਅਸੀਂ ਇਸ ਤਰੀਕੇ ਦੀਆਂ ਸਹੂਲਤਾਂ ਦੇਵਾਂਗੇ, ਪਰ ਸਹੂਲਤਾਂ ਕਿਸ ਤਰੀਕੇ ਦੀਆਂ ਨੇ, ਲੋਕਾਂ ਦਾ ਕਚੂਮਰ ਨਿਕਲ ਚੁੱਕਿਆ ਹੈ। ਹਾਲਾਤ ਇਹ ਹੋ ਚੁੱਕੇ ਨੇ ਕਿ ਸਿਰਫ ਔਰ ਸਿਰਫ ਸਕੂਲਾਂ ਦੇ ਵਿੱਚ ਅੱਜਕੱਲ ਹਾਲਾਤ ਐਸੇ ਨੇ ਕਿ ਅਮੀਰ ਵਿਅਕਤੀ ਹੀ ਆਪਣੇ ਬੱਚਿਆਂ ਨੂੰ ਪੜ੍ਹਾ ਸਕਦਾ ਹੈ। ਗਰੀਬ ਔਰ ਮੱਧ ਵਰਗੀ ਜਿਹੜੇ ਪਰਿਵਾਰ ਨੇ, ਉਹ ਡਰਦੇ ਨੇ ਕਿ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਪੜ੍ਹਾਈਏ। ਫੀਸਾਂ ਇੰਨੀਆਂ ਜ਼ਿਆਦਾ ਨੇ ਕਿ ਉਹ ਚੁਕਾਈਆਂ ਨਹੀਂ ਜਾ ਰਹੀਆਂ। ਉਸ ਤੋਂ ਬਾਅਦ ਫਿਰ ਹੁੰਦੀ ਹੈ ਸ਼ੁਰੂ ਸਕੂਲਾਂ ਦੀ ਮਨਮਾਨੀ। ਜੋ ਫੀਸ ਹੈ ਉਹ ਤਾਂ ਇੱਕ ਵੱਖਰੀ ਥਾਂ ਦੇ ਉੱਤੇ ਹੈ। ਉਸ ਤੋਂ ਬਾਅਦ ਸਕੂਲਾਂ ਦੀ ਮਨਮਾਨੀ ਕਿ ਤੁਸੀਂ ਡਰੈਸਾਂ ਇੱਕੋ ਥਾਂ ਤੋਂ ਲੈਣੀਆਂ ਨੇ, ਤੁਸੀਂ ਕਿਤਾਬਾਂ ਵੀ ਇੱਕੋ ਥਾਂ ਤੋਂ ਲੈਣੀਆਂ ਨੇ, ਉਹ ਵੀ ਜਿਸ ਥਾਂ ਦੇ ਉੱਤੇ ਸਕੂਲ ਕਹੂਗਾ ਉੱਥੋਂ ਹੀ ਸਾਰਾ ਕੁਝ ਲੈਣਾ। ਹਾਲਾਂਕਿ ਉੱਤੋਂ ਉੱਤੋਂ ਕਹਿ ਦਿੱਤਾ ਜਾਂਦਾ ਹੈ, ਬੋਰਡ ਵੀ ਲਗਾ ਦਿੱਤੇ ਜਾਂਦੇ ਨੇ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਿਤੋਂ ਵੀ ਸਕੂਲ ਦੀ ਵਰਦੀ ਲੈ ਸਕਦੇ ਹੋ ਜਾਂ ਫਿਰ ਸਕੂਲ ਦੀ ਜੋ ਵੀ ਕਿਤਾਬਾਂ ਨੇ ਕਿਤੋਂ ਵੀ ਲੈ ਸਕਦੇ ਹੋ, ਸਟੇਸ਼ਨਰੀ ਕਿਤੋਂ ਵੀ ਲੈ ਸਕਦੇ ਹੋ। ਪਰ ਅਸਲ 'ਚ ਹਕੀਕਤ ਇਹ ਹੈ ਕਿ ਜਦੋਂ ਮਾਪੇ ਕਿਸੇ ਵੀ ਦੁਕਾਨ ਤੇ ਲੈਣ ਜਾਂਦੇ ਨੇ ਤਾਂ ਉਹਨਾਂ ਨੂੰ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਇਹ ਕਿਤਾਬਾਂ ਤਾਂ ਸਾਡੇ ਕੋਲ ਹੈ ਹੀ ਨਹੀਂ। ਕਿਉਂ? ਪਹਿਲਾਂ ਹੀ ਸਭ ਕੁਝ ਅੰਦਰ ਖਾਤੇ ਐਸੀਆਂ ਡੀਲਸ ਹੋ ਚੁੱਕੀਆਂ ਹੁੰਦੀਆਂ ਨੇ ਕਿ ਇਸੇ ਦੁਕਾਨ ਦੇ ਉੱਤੋਂ ਵਰਦੀਆਂ ਮਿਲਣਗੀਆਂ, ਇੱਥੋਂ ਹੀ ਤੁਹਾਨੂੰ ਕਿਤਾਬਾਂ ਮਿਲਣਗੀਆਂ। ਇਸੇ ਦੇ ਰੋਸ ਵਜੋਂ ਕੁਝ ਜੋ ਮਾਪੇ ਨੇ ਇਸ ਵਕਤ ਸੜਕਾਂ ਦੇ ਉੱਤੇ ਨੇ। ਸਰਕਾਰ ਦੇ ਖਿਲਾਫ ਵੀ ਉਹਨਾਂ ਦਾ ਰੋਸਾ ਹੈ ਤੇ ਨਾਲ ਦੀ ਨਾਲ ਹੀ ਸਕੂਲ ਦੇ ਪ੍ਰਸ਼ਾਸਨ ਦੇ ਖਿਲਾਫ ਵੀ। ਕਿਉਂ? ਕਿਉਂਕਿ ਸਕੂਲਾਂ ਦੀ ਜੋ ਫੀਸ ਹੈ ਉਸ ਦੇ ਵਿੱਚ ਬੇਤਹਾਸ਼ਾ ਇਜ਼ਾਫਾ ਕਰ ਦਿੱਤਾ ਗਿਆ ਹੈ। ਜਿਹੜੀ ਸਕੂਲਾਂ ਦੀ ਫੀਸ ਪਹਿਲਾਂ ਇੱਕ ਸਾਲ ਦੀ ਸਿਰਫ ਔਰ ਸਿਰਫ ਐਡਮਿਸ਼ਨ ਫੀਸ ਦੀ ਗੱਲ ਕਰਦੇ ਹਾਂ 60 ਤੋਂ 70 ਹਜ਼ਾਰ, 60,000 ਰੁਪਏ ਹੁੰਦੀ ਸੀ, ਉਹ 70 80 ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਯਾਨੀ 20 ਤੋਂ ਲੈ ਕੇ 25 27 ਫੀਸਦੀ ਤੱਕ ਦਾ ਇਜ਼ਾਫਾ ਇੱਕੋ ਲਖਤ ਕਰ ਦਿੱਤਾ ਗਿਆ ਹੈ। ਜ਼ਰਾ ਤੁਸੀਂ ਸੋਚੋ ਕਿ ਜਿਹੜੇ ਮਾਪੇ ਪਹਿਲਾਂ ਹੀ ਸਿਰਫ ਐਡਮਿਸ਼ਨ ਫੀਸ, ਮਹੀਨੇਵਾਰ ਦੀ ਅਸੀਂ ਤੁਹਾਨੂੰ ਫੀਸ ਦੀ ਗੱਲ ਨਹੀਂ ਕਰਦੇ ਜਾਂ ਜੋ ਕੁਆਟਰਲੀ ਫੀਸ ਜਾਂਦੀ ਉਹਦੀ ਗੱਲ ਨਹੀਂ ਕਰ ਰਹੇ, ਇਹ ਐਡਮਿਸ਼ਨ ਫੀਸ ਹਰ ਵਾਰ ਹਰ ਸਾਲ ਬਿਲਡਿੰਗ ਫੰਡ ਐਡਮਿਸ਼ਨ ਫੀਸ ਦੇ ਨਾਮ ਤੋਂ ਜੋ ਰਕਮ ਵਸੂਲੀ ਜਾਂਦੀ ਹੈ, ਗੱਲ ਉਸ ਦੀ ਕਰਦੇ ਆ ਕਿ ਹਰ ਸਾਲ ਨਵੀਂ ਬਿਲਡਿੰਗ ਬਣਾ ਦਿੱਤੀ ਜਾਂਦੀ ਹੈ। ਬਹੁਤ ਸਵਾਲ ਨੇ ਇਸ ਦੇ ਉੱਤੇ, ਵਾਕਈ ਹੀ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ। ਇਸੇ ਲਈ ਤਾਂ ਅਸੀਂ ਕਹਿ ਰਹੇ ਹਾਂ ਕਿ ਸਿਰਫ ਔਰ ਸਿਰਫ ਅਮੀਰਾਂ ਦੇ ਜਵਾਕ ਪੜ੍ਹਾਈ ਕਰਿਆ ਕਰਨਗੇ, ਗਰੀਬ ਔਰ ਮੱਧ ਵਰਗੀ ਜਿਹੜੇ ਪਰਿਵਾਰ ਨੇ ਕੀ ਉਹ ਉਹਨਾਂ ਦੇ ਬੱਚੇ ਸਿਰਫ ਦਿਹਾੜੀਆਂ ਕਰਨਗੇ? ਸਰਕਾਰੀ ਸਕੂਲਾਂ ਦਾ ਕੀ ਹਾਲ ਹੈ ਇਹ ਕਿਸੇ ਤੋਂ ਛੁਪਿਆ ਨਹੀਂ ਹੈ। ਜੇਕਰ ਸਰਕਾਰ ਨੂੰ ਲੱਗਦਾ ਕਿ ਸਰਕਾਰੀ ਸਕੂਲ ਸਾਡੇ ਬਹੁਤ ਵਧੀਆ ਚੱਲ ਰਹੇ ਨੇ ਤਾਂ ਸਰਕਾਰ ਇੱਕ ਕੰਮ ਕਰੇ, ਭਗਵੰਤ ਮਾਨ ਸਾਹਿਬ ਨਾਲ ਹੀ ਨਾਲ ਤੁਹਾਡਾ ਪੂਰਾ ਮੰਤਰੀ ਮੰਡਲ, ਜਿਨ੍ਹਾਂ ਦੇ ਵੀ ਜਵਾਕ ਹੋਣ ਵਾਲੇ ਨੇ ਜਾਂ ਫਿਰ ਨੇ, ਆਪਣੇ ਬੱਚਿਆਂ ਨੂੰ ਕਹੋ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਨ, ਜਾਂ ਫਿਰ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ ਉਹਨਾਂ ਨੂੰ ਕਹੋ ਕਿ ਸਿਰਫ ਔਰ ਸਿਰਫ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਨ। ਤੁਹਾਡੀ ਨੀਅਤ ਜੋ ਹੈ ਉਹ ਸਾਫ਼-ਸਾਫ਼ ਨਿਕਲ ਕੇ ਸਾਹਮਣੇ ਆ ਜਾਵੇਗੀ ਕਿ ਤੁਹਾਡੀ ਗੱਲ ਮੰਨਦੇ ਨੇ ਜਾਂ ਫਿਰ ਨਹੀਂ। ਜੇਕਰ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਇੰਨਾ ਹੀ ਵਧੀਆ ਪੜ੍ਹਾਇਆ ਜਾ ਰਿਹਾ ਹੈ, ਕਿਉਂ ਤੁਹਾਡੇ ਹੀ ਬੱਚੇ ਜਾਂ ਫਿਰ ਤੁਹਾਡੇ ਹੀ ਰਿਸ਼ਤੇਦਾਰਾਂ ਦੇ ਬੱਚੇ ਉਹਨਾਂ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹ ਰਹੇ? ਡਿਪਟੀ ਕਮਿਸ਼ਨਰ ਤੋਂ ਲੈ ਕੇ ਐਸਐਸਪੀ ਤੋਂ ਲੈ ਕੇ ਜਿੰਨੇ ਵੀ ਸਰਕਾਰੀ ਅਫਸਰ ਨੇ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਫਿਰ ਕਿਉਂ ਨਹੀਂ ਪੜ੍ਹ ਰਹੇ? ਕਾਰਨ ਇੱਕੋ ਹੈ ਕਿ ਉਹਨਾਂ ਨੂੰ ਉੱਥੇ ਉਸ ਲੈਵਲ ਦੀ ਐਜੂਕੇਸ਼ਨ ਨਹੀਂ ਮਿਲ ਰਹੀ ਜਿਹੜੀ ਕਿ ਪ੍ਰਾਈਵੇਟ ਸਕੂਲ ਪ੍ਰੋਵਾਈਡ ਕਰਾਉਂਦੇ ਆ।
ਠੀਕ ਹੈ, ਜੇਕਰ ਪ੍ਰਾਈਵੇਟ ਸਕੂਲ ਵਧੀਆ ਸਿੱਖਿਆ ਪ੍ਰੋਵਾਈਡ ਕਰਾਉਂਦੇ ਆ, ਇਹਦਾ ਮਤਲਬ ਇਹ ਨਹੀਂ ਕਿ ਮਾਪਿਆਂ ਦਾ ਖੂਨ ਹੀ ਚੂਸ ਲਿੱਤਾ ਜਾਵੇ। ਇੱਕ ਇੱਕ ਕਿਤਾਬ ਦਾ ਸੈੱਟ ਮੰਨ ਲਓ ਕਿ ਉਹ 6 6 7 7 8 8 ਹਜ਼ਾਰ ਦਾ ਆ ਰਿਹਾ ਹੈ, 500 ਤੋਂ ਲੈ ਕੇ 700 ਰੁਪਏ ਤੱਕ ਦੀ ਇੱਕ ਇੱਕ ਕਿਤਾਬ ਆ ਰਹੀ ਹੈ। ਆਖਿਰਕਾਰ ਕਿਉਂ? ਮਾਪੇ ਹੀ ਸਵਾਲ ਪੁੱਛ ਰਹੇ ਨੇ। ਹੁਣ ਜ਼ਰਾ ਦੇਖੋ, ਸਕੂਲ ਦੇ ਬਾਹਰ ਧਰਨਾ ਵੀ ਲਗਾ ਕੇ ਬੈਠੇ ਨੇ ਕਿ ਆਖਿਰਕਾਰ ਉਹਨਾਂ ਦੀ ਕੋਈ ਤਾਂ ਗੁਹਾਰ ਸੁਣੋ। ਕਿਉਂ ਸਿਰਫ ਔਰ ਸਿਰਫ ਜਿਹੜੇ ਆਮ ਬੱਚੇ ਨੇ, ਗਰੀਬ ਘਰਾਂ ਦੇ ਬੱਚੇ ਨੇ ਜਾਂ ਫਿਰ ਜਿਹੜੇ ਮਿਡਲ ਕਲਾਸ ਲੋਕ ਨੇ, ਉਹਨਾਂ ਦੇ ਕੋਲੋਂ ਹੱਕ ਕਿਉਂ ਖੋਇਆ ਜਾ ਰਿਹਾ ਹੈ? ਕੀ ਸਰਕਾਰ ਚਾਹੁੰਦੀ ਹੈ ਕਿ ਬੱਚਿਆਂ ਨੂੰ ਅਨਪੜ੍ਹ ਹੀ ਰੱਖਿਆ ਜਾਵੇ ਤਾਂ ਕਿ ਸਾਡੇ ਤੋਂ ਉਹ ਵੱਧ ਚੜ੍ਹ ਕੇ ਸਵਾਲ ਨਾ ਪੁੱਛ ਸਕਣ? ਕਿਉਂਕਿ ਜੇਕਰ ਬੱਚਾ ਪੜ੍ਹ ਲਿਖ ਗਿਆ ਤਾਂ ਫਿਰ ਕੱਲ੍ਹ ਨੂੰ ਉਂਗਲੀ ਕਰੂਗਾ, ਸਰਕਾਰਾਂ ਦੇ ਜੋ ਲੂਪ ਹੋਲਸ ਨੇ ਉਹਨਾਂ ਨੂੰ ਕੱਢ ਕੇ ਜਨਤਾ ਦੇ ਅੱਗੇ ਲੈ ਕੇ ਆਊਗਾ। ਕਿ ਇਸੇ ਕਰਕੇ ਸਰਕਾਰਾਂ ਡਰਦੀਆਂ ਨੇ ਕਿ ਅਸੀਂ ਬੱਚਿਆਂ ਨੂੰ ਨਾ ਹੀ ਪੜ੍ਹਾਈਏ, ਇਹਨਾਂ ਨੂੰ ਅਸੀਂ ਨਲਾਇਕ ਹੀ ਰੱਖੀਏ, ਇਹਨਾਂ ਨੂੰ ਅਸੀਂ ਕਿਸੇ ਕਾਬਲ ਹੀ ਨਾ ਛੱਡੀਏ ਤੇ ਫ੍ਰੀ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਨੂੰ ਚੀਨੀ ਦੇ ਦਈਏ, ਇਹਨਾਂ ਨੂੰ ਫ੍ਰੀ ਦੇ ਵਿੱਚ ਸਾਈਕਲ ਦੇ ਦਈਏ ਬਸ, ਤੇ ਇਸ ਤੋਂ ਬਾਅਦ ਰਾਸ਼ਨ ਦੇ ਦਈਏ। ਗੱਲ ਇੱਥੇ ਹੀ ਮੁੱਕ ਜਾਂਦੀ ਹੈ। ਰਾਸ਼ਨ ਦੇਣਾ ਬੜਾ ਸੌਖਾ ਹੈ ਮਾਨ ਸਾਹਿਬ, ਜੇ ਕੁਝ ਕਰਨਾ ਚਾਹੁੰਦੇ ਹੋ ਤਾਂ ਬੱਚਿਆਂ ਦੇ ਹੱਥ ਵਿੱਚ ਐਜੂਕੇਸ਼ਨ ਦੇ ਦਿਓ, ਰਾਸ਼ਨ ਉਹ ਆਪਣੇ ਆਪ ਖਰੀਦ ਲੈਣਗੇ। ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਜੋ ਸਕੂਲਾਂ ਦਾ ਹਾਲ ਹੈ, ਜੋ ਮਾਪੇ ਇਸ ਵਕਤ ਬਿਲਕ ਰਹੇ ਨੇ, ਰੋ ਰਹੇ ਨੇ, ਇਹਨਾਂ ਦੀ ਵੀ ਗੱਲ ਜ਼ਰੂਰ ਸੁਣੋ। ਹੋਰ ਪਾਸੇ ਬਥੇਰੇ ਹੁੰਦੇ ਨੇ, ਹੋਰ ਪਾਸੇ ਵੀ ਧਿਆਨ ਦੇਣਾ ਬੜਾ ਜ਼ਰੂਰੀ ਹੈ, ਪਰ ਐਜੂਕੇਸ਼ਨ ਸਿਸਟਮ ਜਿਹਦੇ ਉੱਤੇ ਦੇਸ਼ ਦਾ ਭਵਿੱਖ ਟਿਕਿਆ ਹੋਇਆ ਹੈ, ਬੱਚੇ ਜਿਨ੍ਹਾਂ ਨੇ ਹੀ ਅੱਗੇ ਜਾ ਕੇ ਦੇਸ਼ ਨੂੰ ਚਲਾਉਣਾ ਹੈ, ਦੇਸ਼ ਨੂੰ ਅੱਗੇ ਵਧਾਉਣਾ ਹੈ, ਜੇਕਰ ਉਹੀ ਅਨਪੜ੍ਹ ਰਹਿ ਜਾਣਗੇ ਤਾਂ ਗਾਲਾਂ ਅਖੀਰ ਦੇ ਵਿੱਚ ਤੁਹਾਨੂੰ ਹੀ ਦੇਣਗੇ ਕਿ ਸਾਡੀਆਂ ਨਿਕੰਮੀਆਂ ਸਰਕਾਰਾਂ ਕੱਖ ਨਹੀਂ ਕਰਕੇ ਗਈਆਂ। ਅੱਜ ਵੀ ਕਹਿ ਰਹੇ ਨੇ, ਸੋਚੋ ਫਿਰ ਹੋਰ ਵੀ ਜ਼ਿਆਦਾ ਲਾਹਨਤਾਂ ਪੈਣਗੀਆਂ। ਇਸ ਕਰਕੇ ਇਹਨਾਂ ਲੋਕਾਂ ਦੀ ਗੁਹਾਰ ਸੁਣੋ ਜਿਹੜੇ ਇਸ ਵਕਤ ਸੜਕਾਂ ਦੇ ਉੱਤੇ ਖੜੇ ਨੇ, ਪੜ੍ਹੇ ਲਿਖੇ ਚੰਗੇ ਪਰਿਵਾਰ ਨੇ, ਇਸ ਵਕਤ ਸਿਰਫ ਔਰ ਸਿਰਫ ਤੁਹਾਡੀਆਂ ਕੁਝ ਨਾਕਾਮੀਆਂ ਕਰਕੇ, ਗਲਤੀਆਂ ਕਰਕੇ ਸੜਕਾਂ ਦੇ ਉੱਤੇ ਬੈਠਣ ਨੂੰ ਮਜਬੂਰ ਨੇ। ਔਰ ਕਿਸ ਤਰੀਕੇ ਦੇ ਨਾਲ ਬੇਤਹਾਸ਼ਾ ਫੀਸਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ, ਅਧਿਆਪਕਾਂ ਜੋ ਪੇਰੈਂਟਸ ਨੇ ਕੀ ਕੁਝ ਕਹਿ ਰਹੇ ਨੇ, ਸੁਣੋ ਜਰਾ ਇੱਕ ਵਾਰ।
ਸਰ, ਇਹਨਾਂ ਨੇ ਲਾਸਟ ਈਅਰ ਵੀ ਫੀਸਾਂ ਵਧਾਈਆਂ ਸੀਗੀਆਂ, ਐਤਕੀ ਵੀ ਇਹਨਾਂ ਨੇ ਫਿਰ ਉਹੀ ਚੀਜ਼ ਕੀਤੀ ਹੈ। ਲਾਸਟ ਈਅਰ ਸਾਡਾ MLA Gogi ਸਾਹਿਬ ਨੇ ਸਮਰਥਨ ਦਿੱਤਾ ਸੀ, ਪਹਿਲਾਂ ਇਹਨਾਂ ਨੇ ਵਧਾਈਆਂ ਸੀ, ਫਿਰ then ਅਸੀਂ ਜਦੋਂ ਗੋਗੀ ਜੀ ਨੂੰ ਲੈ ਕੇ ਆਏ ਸੀਗੇ, ਗੋਗੀ ਜੀ ਦੇ ਨਾਲ ਇਹਨਾਂ ਨੇ ਸਾਡੀ ਫੀਸ ਦੁਬਾਰਾ ਉਹੀ ਨਾਰਮਲ ਕਰਤੀ ਸੀ। ਬਟ ਹੁਣ ਫੇਰ ਉਹੀ ਜਗ੍ਹਾ 'ਤੇ ਇਹਨਾਂ ਨੇ ਉਹੀ ਚੀਜ਼ ਕੀਤੀ ਹੈ ਕਿ ਇਸ ਟਾਈਮ ਗੋਗੀ ਜੀ ਤਾਂ ਸਾਡੇ ਨਾਲ ਨਹੀਂ ਹੈਗੇ, ਪਰ ਇਹਨਾਂ ਨੇ ਫੀਸ ਫੇਰ ਵਧਾਤੀ ਹੈ। ਫੇਰ ਉਹ ਪਹਿਲਾਂ ਸੀਗੀ ਜੀ ਤਕਰੀਬਨ ਸਾਲ ਦੀ ਫੀਸ, ਜਾਂ ਮੋਟੀ ਜਿਹੀ ਗੱਲ ਕਰਾਂ 60,000 ਸੀਗੀ, ਹੁਣ ਇਹਨਾਂ ਨੇ ਉਹੀ ਫੀਸ 82-83 ਹਜ਼ਾਰ ਕਰਤੀ ਹੈ, ਜਿਹੜੀ ਕਿ ਮਤਲਬ ਨੀਅਰ ਅਬਾਊਟ ਤੁਸੀਂ ਮੰਨ ਕੇ ਚਲੋ 25% ਦੇ ਆਸ-ਪਾਸ ਵੱਧਦੀ ਪਈ ਹੈ।
ਕਿੰਨੀ ਕਿੰਨੀ ਫੀਸ ਵਧਾਈ ਹੈ, ਕਿੰਨੇ ਪਰਸੈਂਟ?
ਹੁਣ
ਕੀ ਕਹਿੰਦੇ ਕੀ ਇਹ ਪ੍ਰਿੰਸੀਪਲ ਮੈਮ ਤੁਹਾਡੇ ਹੋਈ ਗੱਲ ਜੀ, ਕਾਹਦੇ ਲਈ ਵਧਾਈ ਫੀਸ, ਕੀ ਕੀਤਾ?
ਸਰ ਆਪਾਂ ਕਈ ਵਾਰ ਆਪਣੇ ਡੈਲੀਗੇਟਸ ਜਾ ਕੇ ਅੰਦਰ ਗੱਲ ਕਰਿਆ ਆ, ਹਰ ਵਾਰ ਦਾ ਹੀ ਇਹਨਾਂ ਦਾ ਉਹੀ ਇੱਕ ਆਨਸਰ ਆ ਕਿ ਜੀ ਅਸੀਂ AC ਲਾਏ ਆ, ਅਸੀਂ ਆਪਣੇ ਸਮਾਰਟ ਕਲਾਸਿਸ ਦੇਤੀਆਂ। ਸਰ, ਇੱਕ ਗੱਲ ਦੱਸੋ, AC ਕਿਹੜੀ, ਤੁਸੀਂ ਮੈਨੂੰ ਦੱਸੋ ਕਿਹੜੇ, ਤੁਸੀਂ ਵੀ ਸਮਝਦਾਰ ਹੋ, ਕਿਹੜਾ AC ਇੰਨਾ ਮਹਿੰਗਾ ਆਉਂਦਾ ਕਿ ਆਪਾਂ 25,000 ਰੁਪਇਆ ਪਰ ਸਟੂਡੈਂਟ ਵਧਾ ਦਈਏ?
ਸੋ ਇਹ ਚੀਜ਼ ਆ ਕਿ ਮਤਲਬ ਇਹ ਗੱਲਾਂ ਨਹੀਂ ਬਣਦੀਆਂ ਹੈਗੀਆਂ ਜਿਹੜੀਆਂ ਸਕੂਲ ਕਰ ਰਿਹਾ ਇਸ ਟਾਈਮ। ਸੋ ਇਹਨਾਂ ਨੂੰ ਚਾਹੀਦਾ ਕਿ ਬੱਚਿਆਂ ਦੇ ਭਵਿੱਖ ਨਾਲ ਇੱਦਾਂ ਨਾ ਕਰਨ, ਇਹ ਚੀਜ਼ ਗਲਤ ਆ। ਇਹਨਾਂ ਨੇ ਜਦੋਂ ਅਸੀਂ ਬੱਚੇ ਲਗਾਏ ਸੀ, ਹੌਟ ਕੇਸ ਵਿੱਚ ਹੁੰਦੇ ਸੀਗੇ ਕਲਾਸਿਸ ਦੇ ਵਿੱਚ। ਲਾਸਟ ਈਅਰ ਇਹਨਾਂ ਨੇ ਫੀਸ ਤਾਂ ਜ਼ਰੂਰ ਘਟਾਤੀ, ਇਹਨਾਂ ਨੇ ਹੌਟ ਕੇਸ ਤੱਕ ਨਹੀਂ ਬੱਚਿਆਂ ਨੂੰ ਦਿੱਤੇ। ਜਿਹੜਾ ਸਕੂਲ ਬੱਚਿਆਂ ਦੇ ਨਾਲ ਇੱਕ ਬੱਚਿਆਂ ਨੂੰ ਗਰਮ ਰੋਟੀ ਖਾਣਾ ਦੇਣ ਤੋਂ ਇੰਨਾ ਉਹ ਕਰ ਸਕਦਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ।
ਹਾਂਜੀ, ਫੀਸਾਂ ਵਧੀਆਂ ਜੀ, 25 ਤੋਂ 28% ਦੇ ਵਿੱਚ ਵਧਾਤੀ ਇਹਨਾਂ ਨੇ ਸਕੂਲ ਦੀ ਫੀਸ। ਔਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਫਿਰ ਇਹਨਾਂ ਨੇ ਬੱਚਿਆਂ ਦੇ ਵਿੱਚ ਕੰਪੈਰੀਜ਼ਨ ਪਾਉਣ ਨੂੰ ਕਿ ਹਾਂਜੀ ਇੱਕ ਏਸੀ ਨਾਨ ਏਸੀ ਦਾ ਰੌਲਾ ਪਾ ਲਿਆ ਜੀ ਕਿ ਹਾਂ ਜਿਹੜੇ ਬੱਚੇ ਨਹੀਂ ਪੇ ਕਰਨਾ ਚਾਹੁੰਦੇ। ਹੁਣ ਉਹ ਵੈਬਸਾਈਟ 'ਤੇ ਤਾਂ ਸ਼ੋਅ ਹੋ ਰਿਹਾ ਕਿ ਨਾਨ ਏਸੀ ਹੈਗਾ, ਪਰ ਕੀ ਕਹਿੰਦੇ ਫੀਸ ਨਹੀਂ ਉੱਥੇ ਪੇ ਹੋ ਰਹੀ, ਉਹ ਏਸੀ ਵਾਲੀ ਹੀ ਫੀਸ ਪੇ ਹੋ ਰਹੀ ਹੈ।
ਨਹੀਂ, ਤੁਸੀਂ ਦੱਸ ਰਹੇ ਹੋ ਬੱਚਿਆਂ ਨੂੰ ਨੋਨ ਏਸੀ, ਏਸੀ ਵਾਲਾ, ਇਹ ਮਤਲਬ ਕੀ ਕੀਤਾ ਇਹਨਾਂ ਨੇ ਜੀ?
ਇਹ ਬਸ ਇਹ ਤਾਂ ਸਕੂਲ ਪ੍ਰਸ਼ਾਸਨ ਹੀ ਦੱਸ ਸਕਦਾ ਜੀ, ਸਾਨੂੰ ਕੀ ਪਤਾ। ਅਸੀਂ ਤਾਂ ਹੁਣ ਗੱਲ ਇਹ ਹੈ ਜਿਹੜੇ ਬੰਦੇ ਨਹੀਂ ਪੇ ਕਰ ਸਕਦੇ ਤੇ ਉਹ ਫਿਰ ਕਹਿੰਦਾ ਕਿ ਨਾਨ ਏਸੀ 'ਚ ਹੀ ਕਰ ਦਿੰਦੇ ਆ ਭਾਈ। ਇਹ ਤਾਂ ਸਕੂਲ ਦਾ ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਮੈਨੇਜਮੈਂਟ ਹੈ, ਉਹ ਇੰਨੀ ਕੀ ਕਹਿੰਦੇ ਆ ਪਤਾ ਨਹੀਂ ਉਹਨਾਂ ਨੇ ਕੀ ਸੋਚ ਕੇ ਫੀਸਾਂ ਦਾ ਵੱਲ ਵਧਾ ਰਹੇ ਨੇ ਕਿ ਜਿਹੜਾ ਕੀ ਕਹਿੰਦੇ ਆ ਸਾਡੇ ਹੱਥਾਂ ਤੋਂ ਬਾਹਰ ਹੋ ਗਈ ਹੈ। ਕਿ ਹੁਣ ਜਾਂ ਤਾਂ ਜਿਨ੍ਹਾਂ ਦੇ ਤਿੰਨ ਤਿੰਨ ਪੇਰੈਂਟਸ ਬੱਚੇ ਪੜ੍ਹਦੇ ਨੇ ਉਹਨਾਂ ਦਾ ਕਿੰਨਾ ਮੁਸ਼ਕਿਲ ਹੈ, ਦੋ ਦੋ ਬੱਚੇ ਜਿਨ੍ਹਾਂ ਦੇ ਪੜ੍ਹਦੇ ਉਹਨਾਂ ਨੂੰ ਕਿੰਨਾ ਮੁਸ਼ਕਿਲ ਹੈਗਾ।
ਪੰਜਾਬ ਸਰਕਾਰ ਤੇ ਗੱਲ ਕਰਦੀ ਹੈ ਸਿੱਖਿਆ ਨੂੰ ਹਰੀ ਕ੍ਰਾਂਤੀ ਲਿਆਉਣ ਲਈ।
ਉਹ ਸਿਰਫ ਗੱਲਾਂ 'ਚ ਹੀ ਹੈ ਜੀ, ਗੱਲਾਂ 'ਚ ਹੀ ਹੈ ਕਿ ਜੇ ਹੁੰਦਾ ਤੇ ਕੀ ਕਹਿੰਦੇ ਸਾਡੇ ਨਾਲ, ਸਾਡੇ ਲਈ ਤਾਂ ਮਰ ਗਿਆ ਡੀਸੀ, ਮਰ ਗਿਆ ਸਾਡੇ ਲਈ ਕੀ ਕਹਿੰਦੇ ਆ ਡੀਓ, ਜਿਹਨੂੰ ਅਸੀਂ ਕੰਪਲੇਂਟਾਂ ਦੇ ਦੇ ਕੇ ਹਾਰ ਗਏ ਪਿਛਲੇ ਸਾਲ। ਸਾਡੀ ਕੋਈ ਸੁਣਵਾਈ ਨਹੀਂ ਹੈ ਸਕੂਲ ਮੈਨੇਜਮੈਂਟ ਤੱਕ।
ਤਾਂ ਦੇਖੀਆਂ ਇਹ ਤਸਵੀਰਾਂ, ਲੁਧਿਆਣਾ ਦੇ ਇੱਕ ਨਿੱਜੀ ਸਕੂਲ ਦੀਆਂ ਇਹ ਤਸਵੀਰਾਂ ਨੇ ਜਿਸ ਦੇ ਬਾਹਰ ਧਰਨਾ ਲੱਗਿਆ ਹੋਇਆ। ਔਰ ਇਹ ਗੱਲਾਂ ਵੀ ਹੁੰਦੀਆਂ ਨੇ ਕਿ ਅਮੀਰ ਬੋਲਦਾ ਨਹੀਂ ਕਿਉਂਕਿ ਉਸ ਨੂੰ ਬੋਲਣ ਦੀ ਲੋੜ ਨਹੀਂ ਹੈ, ਉਸ ਦੀ ਜੇਬ ਵਿੱਚ ਪੈਸੇ ਨੇ, ਉਹ ਪੈਸੇ ਸਿੱਟੂਗਾ ਤੇ ਐਜੂਕੇਸ਼ਨ ਖਰੀਦ ਲਊਗਾ। ਔਰ ਗਰੀਬ ਜਿਹੜਾ ਬੋਲਦਾ ਉਹਦੀ ਕਿਤੇ ਸੁਣਵਾਈ ਨਹੀਂ ਹੋ ਰਹੀ। ਅਮੀਰ ਬੋਲਦਾ ਨਹੀਂ, ਗਰੀਬ ਬੋਲਦਾ ਤਾਂ ਉਹਦੀ ਕਿਤੇ ਸੁਣਵਾਈ ਨਹੀਂ ਹੋ ਰਹੀ। ਇਸੇ ਕਰਕੇ ਸਾਡੇ ਐਜੂਕੇਸ਼ਨ ਸਿਸਟਮ ਦਾ ਭੱਠਾ ਬੈਠਿਆ ਹੋਇਆ। ਔਰ ਐਜੂਕੇਸ਼ਨ ਸਿਸਟਮ ਦੇ ਵਿੱਚ ਹੀ ਸਿਰਫ ਔਰ ਸਿਰਫ ਦੋ ਚੀਜ਼ਾਂ ਦੀ ਕਮੀ ਹੈ, ਇੱਕ ਐਜੂਕੇਸ਼ਨ ਦੀ ਤੇ ਦੂਸਰੀ ਸਿਸਟਮ ਦੀ। ਜੇਕਰ ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਸਿਰਫ ਇਹ ਦੋ ਚੀਜ਼ਾਂ ਰਲ ਜਾਣ ਤਾਂ ਸਾਡਾ ਭਵਿੱਖ ਬੜਾ ਸੁਨਹਿਰੀ ਹੋ ਸਕਦਾ ਹੈ। ਤੇ ਮਾਪੇ ਇਸ ਵਕਤ ਜੋ ਇਸ ਵਕਤ ਸੜਕਾਂ ਦੇ ਉੱਤੇ ਰੁਲ ਰਹੇ ਨੇ, ਉਹ ਵੀ ਸੜਕਾਂ ਦੇ ਉੱਤੇ ਨਹੀਂ ਰੁਲਣਗੇ। ਬੱਚੇ ਵੀ ਜੋ ਸੋਚਦੇ ਨੇ ਕਿ ਅਸੀਂ ਵੱਡੇ ਹੋ ਕੇ ਅਫਸਰ ਬਣਾਂਗੇ, ਉਹਨਾਂ ਦੇ ਵੀ ਸੁਪਨੇ ਸਾਕਾਰ ਹੋਣਗੇ, ਪਰ ਉਹ ਤਾਂ ਹੋਣਗੇ ਜੇ ਉਹ ਪੜ੍ਹ ਸਕਣਗੇ। ਬੱਚੇ ਤਾਂ ਪੜ੍ਹਨਾ ਚਾਹੁੰਦੇ ਆ, ਲੇਕਿਨ ਉਹਨਾਂ ਨੂੰ ਪੜ੍ਹਾਉਣ ਵਾਲੇ ਹੀ ਇਸ ਵਕਤ ਐਜੂਕੇਸ਼ਨ ਨੂੰ ਧੰਦਾ ਬਣਾਈ ਬੈਠੇ ਨੇ। ਉਹਨਾਂ ਦਾ ਟੀਚਾ ਇਹ ਨਹੀਂ ਹੈ ਕਿ ਸਾਡੇ ਸਕੂਲ ਦਾ ਕੋਈ ਬੱਚਾ ਟੌਪ ਕਰ ਜਾਵੇ, ਉਹਨਾਂ ਦਾ ਟੀਚਾ ਇਹ ਹੈ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੱਚਿਆਂ ਦੇ ਮਾਪਿਆਂ ਨੂੰ ਨਿਚੋੜ ਲਈਏ। ਜੇਕਰ ਉਹਨਾਂ ਦਾ ਖੂਨ ਵੀ ਵਿਕਦਾ ਉਹ ਵੀ ਵਿਕਵਾ ਦਈਏ। ਜੇਕਰ ਮਾਪੇ ਆਪਣੀ ਕਿਡਨੀਆਂ, ਆਪਣੇ ਲਿਵਰ, ਆਪਣਾ ਦਿਲ, ਜਿਗਰ, ਲੱਤਾਂ, ਬਾਹਾਂ, ਅੱਖਾਂ, ਨੱਕ, ਮੂੰਹ ਜੋ ਵੀ ਵੇਚ ਸਕਦੇ ਆ, ਸਕੂਲਾਂ ਦਾ ਇੱਕੋ ਇੱਕ ਟੀਚਾ ਹੈ ਕਿ ਅਸੀਂ ਵਿਕਵਾ ਦਈਏ ਔਰ ਅਸੀਂ ਆਪਣੀਆਂ ਜੇਬਾਂ ਭਰ ਲਈਏ। ਬੱਚਿਆਂ ਤੋਂ ਉਹਨਾਂ ਨੂੰ ਕੋਈ ਮਤਲਬ ਨਹੀਂ ਹੈ, ਐਜੂਕੇਸ਼ਨ ਸਿਸਟਮ ਤੋਂ ਕੋਈ ਮਤਲਬ ਨਹੀਂ ਹੈ। ਔਰ ਸਾਥ ਦੇ ਰਿਹਾ ਪ੍ਰਸ਼ਾਸਨ, ਠੀਕ ਹੈ, ਹਰ ਗੱਲ ਦੇ ਵਿੱਚ ਸਬੂਤ ਵੀ ਨਹੀਂ ਹੁੰਦੇ ਕਿ ਕਿੱਥੋਂ ਸਬੂਤ ਦਈਏ, ਪਰ ਆ ਜਿਹੜੇ ਲੋਕ ਧਰਨਾ ਲਗਾ ਰਹੇ ਨੇ ਇਹੀ ਸਬੂਤ ਨੇ ਕਿ ਉਹ ਰੋ ਰਹੇ ਨੇ ਕਿ ਅਸੀਂ ਫੀਸਾਂ ਦੇ ਰਹੇ ਹਾਂ, ਬਾਵਜੂਦ ਇਸ ਦੇ ਵੀ ਉਸ ਲੈਵਲ ਦੀ ਪੜ੍ਹਾਈ ਨਹੀਂ ਹੋ ਰਹੀ ਤੇ ਵਾਰੀ-ਵਾਰੀ ਫੰਡਾਂ ਦੇ ਨਾਮ ਦੇ ਉੱਤੇ ਹਰ ਸਾਲ ਫੀਸਾਂ ਵਧਾਈਆਂ ਜਾ ਰਹੀਆਂ ਨੇ। ਹੁਣ ਹੋਇਆ ਵੀ ਕੁਝ ਇਸ ਤਰੀਕੇ ਨਾਲ। ਹੁਣ ਜਿਹੜੀਆਂ ਇਹ ਸਕੂਲ ਦੀਆਂ ਤਸਵੀਰਾਂ ਨੇ, ਇੱਥੇ ਹੋਇਆ ਕੀ ਹੈ? ਬੱਚਿਆਂ ਤੋਂ ਪੈਸੇ ਵਸੂਲੇ ਜਾ ਰਹੇ ਨੇ ਕਿ ਤੁਹਾਡੀਆਂ ਕਲਾਸਾਂ ਨੂੰ ਸਮਾਰਟ ਬਣਾ ਦਿੱਤਾ, ਏਸੀ ਲਗਾ ਦਿੱਤੇ ਨੇ। ਹੁਣ ਜਿਹੜੇ ਤਾਂ ਬੱਚੇ ਪੈਸੇ ਦੇਣਗੇ ਉਹ ਏਸੀ ਵਾਲੇ ਕਮਰੇ ਦੇ ਵਿੱਚ ਬੈਠ ਸਕਣਗੇ, ਔਰ ਜਿਹੜੇ ਮਾਪੇ ਪੈਸੇ ਨਹੀਂ ਦੇਣਗੇ ਜਾਂ ਤਾਂ ਆਪਣੇ ਬੱਚਿਆਂ ਨੂੰ ਹਟਾ ਲਓ ਜਾਂ ਫਿਰ ਉਹਨਾਂ ਨੂੰ ਬਿਨਾਂ ਏਸੀ ਵਾਲੇ ਕਮਰਿਆਂ 'ਚ ਬਿਠਾਇਆ ਜਾਵੇਗਾ। ਇੱਕ ਪਾਸੇ ਤਾਂ ਅਸੀਂ ਇਕੁਐਲਿਟੀ ਦੀ ਗੱਲ ਕਰਦੇ ਹਾਂ, ਸਕੂਲ ਦੇ ਵਿੱਚ ਵਰਦੀ ਇਸੇ ਲਈ ਹੁੰਦੀ ਹੈ ਕਿ ਸਕੂਲ ਦੇ ਵਿੱਚ ਵੱਖੋ ਵੱਖ ਪਰਿਵਾਰਾਂ ਦੇ ਬੱਚੇ ਆਉਂਦੇ ਨੇ, ਕੋਈ ਅਮੀਰਾਂ ਦਾ ਵੀ ਹੁੰਦਾ, ਕੋਈ ਗਰੀਬਾਂ ਦਾ ਵੀ, ਪਰ ਇੱਕੋ ਤਰੀਕੇ ਦੀ ਵਰਦੀ ਇਸ ਕਰਕੇ ਹੁੰਦੀ ਹੈ ਕਿ ਉਹਨਾਂ ਦੇ ਵਿੱਚ ਕਿਸੇ ਵੀ ਤਰੀਕੇ ਦਾ ਇਨਬੈਲੈਂਸ ਨਾ ਹੋਵੇ, ਸਾਰੇ ਇੱਕੋ ਜਿੱਕੇ ਦਿਖਣ, ਸਾਰਿਆਂ ਦੇ ਵਿੱਚ ਅਸੀਂ ਕਿਸੇ ਵੀ ਤਰੀਕੇ ਨੂੰ ਵੱਡਾ ਜਾਂ ਛੋਟਾ ਵਾਧ ਘਾਟ ਨਾ ਦੇ ਸਕੀਏ, ਸਾਰਿਆਂ ਨੂੰ ਅਸੀਂ ਇੱਕ ਨਜ਼ਰ ਨਾਲ ਦੇਖੀਏ। ਪਰ ਹੁਣ ਇੱਥੇ ਕੀ ਹੋਊਗਾ? ਜਿਨ੍ਹਾਂ ਦੇ ਕੋਲ ਤਾਂ ਪੈਸੇ ਨੇ ਉਹ ਏਸੀ ਵਾਲੇ ਕਮਰਿਆਂ 'ਚ ਆਰਾਮ ਨਾਲ ਬੈਠਣਗੇ, ਜਿਹੜੇ ਨਹੀਂ ਦੇ ਸਕਦੇ ਭਾਈ ਜਾਂ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਹਟਾ ਲਿਓ ਜਾਂ ਫਿਰ ਉਹਨਾਂ ਨੂੰ ਬਿਨਾਂ ਏਸੀ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਪੜ੍ਹਨ ਲਈ ਮਜਬੂਰ ਹੋਣਾ ਪਵੇਗਾ। ਵਿਦਿਆਰਥੀਆਂ ਦੇ ਜਿਹੜੇ ਮਾਪੇ ਨੇ ਉਹ ਇੱਥੇ ਤੱਕ ਨਹੀਂ ਰੁਕੇ, ਉਹ ਇਹ ਵੀ ਕਹਿ ਰਹੇ ਨੇ ਕਿ ਕਿਸ ਤਰੀਕੇ ਨਾਲ ਲੁੱਟ ਖਸੁੱਟ ਸਕੂਲ ਵਾਲੇ ਕਰ ਰਹੇ ਨੇ, ਉਹ ਤੁਹਾਨੂੰ ਦੱਸਦੇ ਹਾਂ। ਪਹਿਲਾਂ ਹੀ ਡੀਲ ਹੋ ਚੁੱਕੀ ਹੈ ਸਕੂਲ ਵਾਲਿਆਂ ਦੀ ਕਿਤਾਬਾਂ ਵਾਲੀਆਂ ਦੁਕਾਨਾਂ ਦੇ ਨਾਲ, ਬੁੱਕ ਸ਼ਾਪਸ ਦੇ ਨਾਲ। ਕਿਵੇਂ ਕਿਤਾਬਾਂ ਇੱਕੋ ਹੀ ਦੁਕਾਨ ਤੋਂ ਮਿਲਣਗੀਆਂ। ਹਾਲਾਂਕਿ ਤਾਂ ਜੋ ਅਧਿਆਪਕ ਜੋ ਇੱਥੇ ਜੋ ਬੈਠੇ ਨੇ, ਬੱਚਿਆਂ ਦੇ ਮਾਪੇ ਬੈਠੇ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਹਾਲਾਂ ਤਾਂ ਇਹ ਰੂਲ ਹੈ ਕਿ ਸਕੂਲ ਨੂੰ ਚਾਰ ਦੁਕਾਨਾਂ ਦੱਸਣੀਆਂ ਹੁੰਦੀਆਂ ਨੇ ਕਿ ਅਸੀਂ ਕਿੱਥੋਂ ਕਿੱਥੋਂ ਕਿਤਾਬਾਂ ਲੈ ਸਕਦੇ ਹਾਂ, ਪਰ ਉਹ ਦੱਸ ਵੀ ਦਿੰਦੇ ਨੇ, ਪਰ ਉਹ ਕਿਤਾਬਾਂ ਮਿਲਦੀਆਂ ਕਿਤੋਂ ਵੀ ਨਹੀਂ, ਸਿਰਫ ਔਰ ਸਿਰਫ ਇੱਕ ਦੁਕਾਨ ਤੋਂ ਹੀ ਮਿਲਦੀਆਂ ਨੇ। ਤੇ ਉਹਨਾਂ ਦੇ ਅੱਗੇ ਵੀ ਬਦਮਾਸ਼ ਖੜਾਏ ਹੋਏ ਨੇ। ਕਿਉਂ? ਜੇਕਰ ਕੋਈ ਮਾਪੇ ਜਾ ਕੇ ਉੱਥੇ ਆਵਾਜ਼ ਚੁੱਕਦੇ ਨੇ ਕਿ ਇੰਨੀਆਂ ਮਹਿੰਗੀਆਂ ਕਿਤਾਬਾਂ ਕਿਉਂ ਨੇ, ਹਾਲੇ ਤਾਂ ਬੱਚਾ ਦੂਜੀ ਤੀਜੀ ਚੌਥੀ ਦੇ ਵਿੱਚ ਹੈ ਤੇ 5-500 ਰੁਪਏ ਦੀ ਕਿਤਾਬ ਦਿੱਤੀ ਜਾ ਰਹੀ ਹੈ ਇੱਕ, ਆਖਿਰਕਾਰ ਇੰਨੀ ਮਹਿੰਗਾਈ ਕਿਉਂ ਆ? ਫੇਰ ਉਹਨਾਂ ਦੇ ਉੱਤੇ ਬਾਊਂਸਰ ਆਪਣੇ ਮੁੱਕੇ ਚਲਾਉਂਦੇ ਨੇ, ਬੇਇੱਜ਼ਤੀ ਕਰਦੇ ਨੇ। ਤੇ ਬੇਇੱਜ਼ਤੀ ਤੋਂ ਡਰਦੇ ਹੋਏ ਆਪਣੀ ਇੱਜ਼ਤ ਨੂੰ ਬਚਾਉਣ ਦੇ ਖਾਤਰ ਜੋ ਪੇਰੈਂਟਸ ਨੇ ਉਹਨਾਂ ਨੂੰ ਮਹਿੰਗੀਆਂ ਕਿਤਾਬਾਂ ਖਰੀਦਣੀਆਂ ਪੈ ਰਹੀਆਂ ਨੇ। ਇਸ ਤਰੀਕੇ ਦੇ ਨਾਲ ਇਹ ਪੂਰਾ ਨੈਕਸਸ ਕੰਮ ਕਰ ਰਿਹਾ ਹੈ, ਕਿਸੇ ਵੀ ਤਰੀਕੇ ਦੇ ਨਾਲ ਕਿ ਅਸੀਂ ਲੁੱਟ ਲਈਏ, ਜਿਸ ਤਰੀਕੇ ਦੇ ਨਾਲ ਵੀ ਖੂਨ ਪਸੀਨੇ ਦੀ ਕਮਾਈ ਹੈ ਪੂਰੀ ਦੀ ਪੂਰੀ ਲੁੱਟ ਲਈ ਜਾਵੇ। ਔਰ ਇਹੀ ਹਾਲ ਡਾਕਟਰਾਂ ਦਾ ਵੀ ਹੈ। ਹਸਪਤਾਲ 'ਚ ਚੱਲ ਜਾਈਏ ਤਾਂ ਉੱਥੇ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਚੰਮ ਉਧੇੜ ਦਈਏ, ਸਕੂਲਾਂ 'ਚ ਚੱਲ ਜਾਈਏ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਚੰਮ ਉਧੇੜ ਦਈਏ, ਸਰਕਾਰਾਂ ਦੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਅਸੀਂ ਨਕਾਰਾ ਕਰ ਦਈਏ, ਬੋਲਣ ਜੋਗੇ ਨਾ ਛੱਡਣ ਤੇ ਅਸੀਂ ਇਹਨਾਂ ਨੂੰ ਦਾਣੇ ਪਾ ਦਈਏ, ਬਸ ਉਹੀ ਚੋਗਾ ਚੁੱਕ ਕੇ ਇਹ ਲੋਕ ਟਿਕ ਕੇ ਬੈਠੇ ਰਹਿਣ। ਜੇਕਰ ਐਸਾ ਹੀ ਰਹੇਗਾ ਤੇ ਉਹ ਦਿਨ ਦੂਰ ਨਹੀਂ ਜਦੋਂ ਸਾਰਿਆਂ ਦੇ ਹੱਥ ਵਿੱਚ ਹੀ ਠੂਠੇ ਹੋਣਗੇ। ਤੇ ਫਿਲਹਾਲ ਜੋ ਮਾਪੇ ਕੀ ਕੁਝ ਕਹਿ ਰਹੇ ਨੇ, ਕਿਵੇਂ ਉਹਨਾਂ ਦੇ ਨਾਲ ਕਿਤਾਬਾਂ ਦੇ ਨਾਮ ਤੇ ਵੀ ਲੁੱਟ ਹੋ ਰਹੀ ਹੈ, ਉਹਨਾਂ ਦੀ ਗੱਲ ਸੁਣਦੇ ਹਾਂ ਆਪਾਂ।
ਬਹੁਤ ਹੀ ਵੱਡਾ ਕੱਲਾ ਇਸ ਸਕੂਲ ਦਾ ਨਹੀਂ, ਇੱਕ ਨੈਕਸਸ ਚੱਲ ਰਿਹਾ ਜਿਹੜਾ ਕਿਤਾਬਾਂ ਦਾ ਲੈ ਕੇ ਆ। ਉਹ ਸਾਹਮਣੇ ਸਾਡੇ ਬੋਰਡ ਲੱਗਿਆ ਹੋਇਆ, ਬੱਚਾ ਜਿੱਥੋਂ ਮਰਜ਼ੀ ਕਿਤਾਬਾਂ ਲੈ ਸਕਦਾ ਜੀ, ਤੁਸੀਂ ਉਹ 'ਤੇ ਫੋਕਸ ਕਰੋ। 100% ਬੱਚਿਆਂ ਨੇ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਲਈਆਂ ਭਰਾ ਜੀ। 1000 ਵਾਲਾ ਸੈੱਟ 5000 ਦਾ ਵਿਕਦਾ। ਇਹ ਸਾਰਿਆਂ ਨੂੰ, ਸਾਰੇ ਸਕੂਲਾਂ ਲਈ ਔਰ ਪੂਰੇ ਪੰਜਾਬ ਦੀ ਸੋਚਣ ਵਾਲੀ ਗੱਲ ਹੈ ਵੀ ਇੱਕ ਹੀ ਸਾਨੂੰ ਕਿਹਾ ਜਾਂਦਾ ਜਿੱਥੋਂ ਮਰਜ਼ੀ ਲੈ ਲਓ, ਮੇਰੇ ਨਾਲ ਚੱਲੋ, ਸਾਰੇ ਸ਼ਹਿਰ ਚੋਂ ਸਾਨੂੰ ਕਿਤਾਬਾਂ ਲੈ ਕੇ ਦਿਖਾ ਦਿਓ। 100% ਬੱਚਿਆਂ ਨੇ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਲਈਆਂ। ਕਿਤਾਬਾਂ ਦੇ ਬਾਅਦ ਦੁਕਾਨ ਦੇ ਬਾਹਰ ਬਾਊਂਸਰ ਖੜੇ ਆ। ਜੇ ਕੋਈ ਪੇਰੈਂਟ 19-21 ਗੱਲ ਕਰਦਾ, ਅਗਲੇ ਮਾਵਾਂ ਭੈਣਾਂ ਨੂੰ ਦੇਖੋ ਅਸੀਂ ਮਜਬੂਰ ਹਾਂ, ਸਾਡੀ ਵੀ ਕੋਈ ਈਗੋ ਹਰਟ ਹੁੰਦੀ ਹੈ ਜੀ। ਸਾਨੂੰ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਵੀ ਉੱਥੋਂ ਹੀ ਲੈਣੀਆਂ ਪੈਂਦੀਆਂ ਔਰ ਗਾਲਾਂ ਵੀ ਸੁਣਨੀਆਂ ਪੈਂਦੀਆਂ। ਫਿਰ ਇਹ ਸਕੂਲ ਵਾਲੇ ਕਹਿੰਦੇ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਦੋਂ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਮਿਲ ਰਹੀਆਂ, ਭਰਾ ਜੀ, ਕਿੱਦਾਂ ਹੋ ਸਕਦਾ ਵੀ ਉੱਥੇ ਕਿਸੇ ਦਾ ਲੈਣਾ ਦੇਣਾ ਨਾ ਹੋਵੇ? ਸਾਨੂੰ ਇਸ ਗੱਲ ਦਾ ਸਪਸ਼ਟੀਕਰਨ ਚਾਹੀਦਾ ਵੀ CBSE ਦਾ ਰੂਲ ਹੈ ਵੀ ਚਾਰ ਵੈਂਡਰਾਂ ਦੇ ਨਾਮ ਦੇਣੇ ਪੈਂਦੇ ਆ, ਸਾਨੂੰ ਕੋਈ ਲਿਸਟ ਨਹੀਂ ਦਿੱਤੀ ਗਈ। 100% ਬੱਚਿਆਂ ਨੂੰ ਮਜਬੂਰੀ ਸੱਟ ਅਸੀਂ ਵੀ ਲਈਆਂ। ਨਾਲੇ ਗੱਲਾਂ ਸੁਣੋ, ਅਗਲਾ ਕਹਿੰਦਾ, ਦੁਕਾਨਦਾਰ ਕਹਿੰਦਾ ਇੱਥੇ ਹੀ ਦੁਕਾਨ ਆ, ਸਕੂਲ ਦੇ ਨੇੜੇ ਹੀ ਦੁਕਾਨ ਆ, ਸਾਰਿਆਂ ਨੂੰ ਪਤਾ, ਨਾਮ ਮੈਂਸ਼ਨ ਕਰਨ ਦੀ ਲੋੜ ਨਹੀਂ, ਸਭ ਨੂੰ ਪਤਾ ਕਿੱਥੋਂ ਲਈਆਂ ਜੀ। ਉਹ ਕਹਿੰਦਾ, ਦੁਕਾਨਦਾਰ ਕਹਿੰਦਾ ਜਾਓ ਤੇਰਾ ਜਿੱਥੋਂ ਬੱਸ ਹੁੰਦਾ ਲੈ ਕੇ ਦਿਖਾ ਦਿਓ। ਜਦੋਂ ਮਿਲਣੀਆਂ ਹੀ ਕਿਤੋਂ ਨਹੀਂ, ਲਿਸਟ ਹੀ ਉਹਦੇ ਕੋਲ ਹੈ। ਪੂਰੇ ਪੂਰੇ ਸ਼ਹਿਰ 'ਚ ਮੈਨੂੰ ਤੁਸੀਂ ਇੱਕ ਸੈੱਟ ਲੈ ਕੇ ਦਿਖਾ ਦਿਓ।
ਮੈਨੇਜਮੈਂਟ ਮੁਰਦਾਬਾਦ! ਬੀਸੀਐਮ ਸਕੂਲ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! BCM school
ਮੁਰਦਾਬਾਦ! ਵਾਧੂ ਫੀਸਾਂ ਵਾਪਸ ਲਓ, ਵਾਪਸ ਲਓ, ਵਾਪਸ ਲਓ, ਵਾਪਸ ਲਓ, ਵਾਧੂ ਫੀਸਾਂ ਵਾਪਸ ਲਓ।
ਇਹਨਾਂ ਨੂੰ ਪਤਾ ਗੋਗੀ ਜੀ ਚਲੇ ਗਏ, ਫਿਰ ਵਧਾ ਦਿੱਤੀ। ਹੁਣ ਫਿਰ
ਲਾਸਟ ਈਅਰ ਤੁਸੀਂ ਕਹਿ ਰਹੇ ਲਾਸਟ ਈਅਰ ਹੋ ਗਿਆ ਸੀ।
ਲਾਸਟ ਈਅਰ ਉਹਨਾਂ ਨੇ, ਪਰ ਗੋਗੀ ਜੀ ਨੇ ਸਾਰੇ ਪਾਸੇ ਇਹੀ ਰੂਲ
ਸਾਰੇ ਪਾਸੇ ਕੋਈ ਬ੍ਰੇਕਅਪ ਨਹੀਂ ਦਿੰਦੇ, ਕੋਈ ਡਿਟੇਲ ਨਹੀਂ
ਉਹ ਵੀ ਤਾਂ ਹੈ ਉਹਨਾਂ ਨੇ ਕਿਸੇ ਨੇ 2000 ਵਧਾਈ ਹੈ, ਕਿਸੇ ਨੇ 3000 ਵਧਾਈ ਹੈ। ਅਸੀਂ ਕਹਿੰਦੇ ਉਦਾਂ ਦੀ ਗੱਲ
ਦਿੰਦੇ।